ਕਹਿੰਦੇ ਸਟੇਟ ਦੇਊਗੀ, ਪਹਿਲਾਂ 10% ਸੀ। ਸੋ ਇਹ ਤਾਂ ਇੱਕ ਕਿਸਮ ਦਾ ਨਰੇਗਾ ਦੀ ਸਕੀਮ ਨੂੰ ਬੰਦ ਕਰਨ ਦਾ ਹੀ ਹੈ। ਤੁਸੀਂ ਨਾਮ ਦੇ ਚੱਕਰਾਂ 'ਚ ਨਾ ਪਾਓ। ਇਹਨਾਂ ਕੀ ਲੈਣਾ ਨਾਮ ਤੋਂ? ਇਹਨਾਂ ਨੂੰ ਪੁੱਛ ਕੇ ਦੇਖੋ, ਨਾਮ ਤੋਂ ਕੀ ਲੈਣਾ ਇਹਨਾਂ ਨੇ? ਇਹਨਾਂ ਨੂੰ ਕੰਮ ਨਾਲ ਮਤਲਬ ਹੈ, ਸਾਨੂੰ ਦਿਹਾੜੀ ਮਿਲ ਜੂਗੀ। ਪਹਿਲਾਂ 100 ਦਿਨ ਤੱਕ ਕਦੇ ਪੂਰਾ ਹੋਇਆ ਨਹੀਂ, 125 ਕਿਵੇਂ ਕਰ ਦੋਗੇ? ਉਤੋਂ ਕੰਮਾਂ ਤੇ ਪਾਬੰਦੀ ਲਾਤੀ। ਹਮੇਸ਼ਾ ਕੁਹਾੜੀ ਜਿਹੜੀ ਹੈ ਉਹ ਗਰੀਬਾਂ ਤੇ ਹੀ ਚੱਲਦੀ ਹੈ। ਪਹਿਲਾਂ ਅਗਨੀਵੀਰ ਕੀਤਾ ਇਹਨਾਂ ਨੇ ਵੀ ਫੌਜ ਦੇ ਵਿੱਚ ਅਗਨੀਵੀਰ 3 ਸਾਲਾਂ ਵਾਸਤੇ, 3 ਸਾਲਾਂ ਬਾਅਦ ਸਾਬਕਾ ਫੌਜੀ ਬਣਾ ਕੇ ਭੇਜ ਦਿੰਦੇ ਨੇ। ਕੀ ਕਰੋਗੇ ਤੁਸੀਂ?
ਹੋਰ ਵੀ ਬਿੱਲ ਆ ਰਹੇ ਨੇ, ਬਿਜਲੀ ਸੋਧ ਬਿੱਲ ਆ ਰਹੇ ਆ, ਉਸ ਦਾ ਕਿਸਾਨ ਵੀ ਵਿਰੋਧ ਕਰ ਰਹੇ।
ਵਿਰੋਧ ਕਰਾਂਗੇ। ਪੰਜਾਬ ਦੇ ਹੱਕ ਦੇ ਵਿੱਚ ਜਿਹੜਾ ਹੋਊਗਾ ਉਹਦਾ ਅਸੀਂ ਸਮਰਥਨ ਕਰਾਂਗੇ। ਜਿਹੜਾ ਵੀ ਪੰਜਾਬ ਦਾ ਵਿਰੋਧੀ ਬਿੱਲ ਹੈ, ਪੰਜਾਬ ਦੇ ਹੱਕ ਜਿਹਦੇ ਨਾਲ ਲਤਾੜੇ ਜਾਂਦੇ ਹੋਣ, ਪੰਜਾਬ ਦੇ ਲੋਕਾਂ ਦੇ ਜਿਹੜੇ ਅਧਿਕਾਰ ਨੇ ਉਹ ਖਤਮ ਹੁੰਦੇ ਹੋਣ, ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ।
ਯਾਰ, ਤੂੰ ਇੱਧਰ ਹਟ ਜਾਓ। ਮਾਨ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ? ਪਿੰਡ ਪਹੁੰਚੇ ਹੋ ਅੱਜ।
ਅੱਜ ਆਪਣੇ ਪਿੰਡ ਆਏ ਹਾਂ ਜੀ। ਪਿੰਡ ਆਉਣ ਦੀ ਖੁਸ਼ੀ ਓਨੀ ਹੀ ਹੈ ਜਿੰਨੀ ਕਿਸੇ ਵੀ ਬੰਦੇ ਨੂੰ।